ਬਾਬਾ ਕੁਸ਼ਤੀ ਪਵਾ ਯਾਰ, ਇਹ ਚ ਕੀ ਸਵਾਦ ਆਉਂਦਾ।
ਆਜਾ ਮੇਰੇ ਨਾਲ, ਤੂੰ ਆ ਜਾ।
ਚੁੱਪ ਕਰ ਜਾ, ਚੁੱਪ ਕਰ।
ਹਾਂ, ਗੁੱਲੂ ਚੰਡਾ ਵੀ ਮਾਰ।
ਓ।
ਟੈਂ ਟੈਂ ਟੈਂ।
ਡਿਸ਼ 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 ਡਿਸ਼
ਨੰਨੂ ਰੋਏਗਾ।
ਚੰਡ ਵੀ ਮਾਰਦਾ ਗੁੱਲੂ।
ਉਹ ਤੇਰੀ ਪੱਗ ਤੇ ਹੱਥ ਮਾਰਿਆ ਉਹਨੇ, ਗੁੱਲੂ, ਪੱਗ।
ਯਾਰ, ਕੁੱਕੜਾ ਯਾਰ, ਗੁੱਸਾ ਤੇ ਕਰੋ ਮਾੜਾ ਜਿਹਾ।
ਟੇਢਾ ਕਰ ਲੈ ਫੋਨ।
ਖੜੇ।
ਗੁੱਲੂ, ਉੱਡ ਕੇ ਲੱਤ ਮਾਰ ਢਿੱਡੀ ਵਾਲੀ।
ਗੁੱਲੂ, ਚੰਡ ਉਹ ਚੰਡ ਤੇ ਮਾਰ ਲੈ।
ਟੀ-ਸ਼ਰਟ ਛੱਡ ਓਏ ਉਹਦੀ।
ਓ ਲੱਲੂ, ਚੰਡ ਮਾਰ ਲੈ।
ਬਾਲ ਫੜ ਯਾਰ।
ਚੁਬਾਰਾ ਕੱਢ ਲੈ ਦੇ।
ਓ ਪੰਪ ਦੇ ਮਾੜੇ।
ਬਸ ਗੁੱਲੂ, ਕਰਾਤੀ ਮੇਰੀ, ਬਾਬੇ ਦੀ ਕਰਾਤੀ ਐ।
ਸਾਡੇ ਮਹੱਲੇ ਦੀ ਬੇਇੱਜ਼ਤੀ ਕਰਾਤੀ ਤੂੰ ਉੱਥੋਂ।
ਪੱਗ, ਤੇਰੀ ਪੱਗ ਲਾਹਣ ਤੇ ਆ ਗਿਆ ਸੀ ਉਹ।
ਚੰਡ ਵੀ ਨਹੀਂ ਮਾਰਦਾ ਪਿਆ ਤੇ।
ਥੱਲੇ ਕਰ।
ਉਹ ਥੱਲੇ ਕਰ ਲੈ ਬਾਬਾ।
ਮੈਂ ਕਿਹੜਾ ਬਣਾਉਣਾ ਪਿਆ, ਵੇਖ ਲੜ ਕੇ। ਲਾਈਵ ਕੀਤਾ ਮੈਂ ਤੇ।
ਨੰਨੂ ਨੂੰ ਗੁੱਸਾ ਚੜ੍ਹਿਆ।
ਉਹ ਬਾਬੇ ਦੇ ਸੌਂਹ ਲੱਗੇ ਨਹੀਂ ਬਣਾਉਂਦੇ ਪਏ।
ਉਹ ਤੇਰੀ।
ਗੁੱਲੂ, ਚੰਡ ਚੁੰਡ।
ਓ ਮੇਲ।
ਇਹ Manewal pind ਦੇ ਵਲੌਗ ਤੇ ਤੁਸੀਂ ਇਹਨੂੰ ਲਾਈਵ ਵੇਖੋਗੇ।
ਕਦੋਂ ਦੇ ਲੱਗੇ ਨੇ ਯਾਰ, ਥੱਪੜ ਮਾਰ ਇੱਕ ਯਾਰ, ਉਹ ਪਰਨੇ ਵਾਲਿਆ।
ਜੇ ਮੈਂ ਹੁੰਦਾ ਬੇਹੋਸ਼ ਕਰ ਦੇਣਾ ਸੀ।
ਕੈਰੀ ਮਾਰ ਦੇ ਥੱਪੜ।
ਗੁੱਲੂ ਦੇ ਕਸਨੀ ਲੈ ਗਿਆ ਹੈਰੀ।
ਲੈ, ਇਹ ਲੜਨ ਦਾ ਸਟਾਈਲ ਵੇਖ ਲਓ ਅੱਜ ਕੱਲ੍ਹ ਦਾ।
ਉਹ ਕੋਨੀ ਬਣਾਉਂਦਾ ਪਿਆ।
ਲੱਗੇ ਨੇ।
ਯਾਰ ਤੂੰ ਵੇਖ।
ਗੁੱਲੂ ਡਰਦਾ ਥੋੜ੍ਹੀ ਐ, ਵੀਡੀਓ ਬਣਾਉਣ ਤੇ ਥੋੜ੍ਹੀ।
ਟੈਂ ਟੈਂ ਟੈਂ।
ਗੁੱਲੂ, ਚੰਡ ਤੇ ਮਾਰ ਲੈ।
ਚੰਡ। ਉਹ ਬੜੀ
ਉਹ ਫੋਰ ਟਰੈਕਟਰ ਐ, ਫੋਰ ਟਰੈਕਟਰ ਐ। ਹਾਏ, ਫੋਰ ਟਰੈਕਟਰ, ਆਏ। ਟੈਂ ਟੈਂ ਟੈਂ।
ਇੱਕ ਪਾਸੇ ਜੱਸਾ ਪੱਟੀ।
ਵਿੱਚ ਲਾਈਵ ਚ ਆਂਦੀ।
ਜੱਸਾ, ਜੱਸਾ, ਜੱਸਾ।
ਸਿਕੰਦਰ ਸ਼ੇਖ ਹੈ ਮਹਾਰਾਸ਼ਟਰ।
ਤੇਰੇ ਵਰਜ ਗੰਨਾ।
ਇਹ ਕਹਿੰਦੇ ਨੇ ਗੋਰੇ ਦਾ ਮੁੰਡਾ, ਗੋਰੇ ਦਾ, ਉਧਰ ਵੀ ਪੇਰੋ ਸ਼ਈਆਂ ਦਾ ਮੁੰਡਾ ਆ ਗਿਆ, ਕਹਿੰਦੇ ਨੇ ਸਾਡੇ ਮਹੱਲੇ ਤੋਂ ਗੋਲੂ ਡਿਲੀਵਰੀ।
ਉਹ ਗੁੱਲੂ ਬੋਲ ਬੋਲ ਚੰਡ ਮਾਰ।
ਉਹ ਮਿੱਟੀ ਮੁੱਟੀ ਪਾਓ ਉੱਪਰ ਭਲਵਾਨਾਂ ਦੇ।
ਨੰਨੂ।
ਉਹ ਢਾਲ ਐ।
ਇੱਕ ਪਾਸੇ ਗੁੱਲੂ ਤੇ ਦੂਜੇ ਪਾਸੇ ਲੱਕੀ ਗਰਚਾ।
ਹਾਏ ਹਾਏ।
ਇੱਕ ਪਾਸੇ ਮੋਟੇ ਦੇ ਡੈਡੀ।
ਦੂਜੇ ਪਾਸੇ ਤੇਰੀ ਮੰਮੀ।
ਤੀਜੇ ਪਾਸੇ ਤੇਰੀ ਉਹ ਦਾਦੀ, ਪੜਦਾਦੀ।
ਉਹ ਨੰਨੂ, ਤੇਰੀ ਪੈਂਟ ਸ਼ਰਟ ਖਰਾਬ ਕਰ।
ਇਹਨਾਂ ਨੇ ਕੁਝ ਨਹੀਂ ਕਰਨਾ, ਇਹਨਾਂ ਨੇ ਬੇਕਾਰ ਕੀਤਾ ਕੰਮ।
ਹਾਂਜੀ, ਮੇਰੇ ਚੰਡਾਂ ਮਾਰੋ ਪਹਿਲਾਂ ਇੱਕ ਦੂਜੀ ਦੇ।
ਉਹ ਗੁੱਲੂ ਮਾਰ।
ਇੱਕ ਪਾਸੇ ਲੱਕੀ ਗਰਚਾ ਤੇ ਉਹ ਮੈਂ ਕਿਤੇ
ਨੰਨੂ। ਇੱਕ ਪਾਸੇ।
ਉਹ ਚੰਡ ਮਾਰ ਲੈ, ਮੇਰੀ ਬੇਇੱਜ਼ਤੀ ਕਰਾਉਣ ਡੇ।
ਯਾਰ, ਇਹਨੇ ਤੁਹਾਡੇ ਖਾਨਦਾਨ ਦੀ ਬੇਇੱਜ਼ਤੀ ਕਰਾਤੀ ਐ।
ਲੱਭੇ, ਬੇਇੱਜ਼ਤੀ ਕਰਾਈ ਜਾਂਦੇ ਤੁਹਾਡੇ ਖਾਨਦਾਨ ਦੀ।
ਖਰਚਾ ਤੇ ਚਲੋ ਭਾਈ ਕਰਨਾ, ਉਹ ਕਹਿੰਦੇ
ਯਾਰ, ਲੜਦਾ ਤੇ ਪਏ ਨਹੀਂ, ਫਾਇਦਾ ਕੀ ਏ?
ਮੈਨੂੰ ਜਾਂਦਾ।
ਕੋਠੀ ਚ ਲਾ ਕੇ ਮੰਜੂਰੇ ਵਾਲੇ।
ਬੋਲੇ। ਕਾਲੇ ਨਹੀਂ ਮਾਛੀਵਾੜੇ।
ਹਾਂ, ਬਾਬਾ, ਬਾਬਾ। ਇਹ ਮੰਜੂ ਵਾਲੀ ਕੋਠੀ ਚ ਲਾ ਲੈਣੇ।
ਨਹੀਂ ਫਿਰ ਹੁੰਦਾ ਕੋਈ।
ਉਹ ਗਲਮਾ ਫੜ ਲਿਆ ਗੁੱਲੂ, ਤੇਰਾ ਪੱਗ ਤੇ ਹਮਲਾ ਕੀਤਾ ਤੇਰੇ।
ਹਾਂ, ਮੋਤੀ।
ਵਾਲ ਵੇਖੋ ਕਿੱਡਾ ਮੈਂ।
ਇੱਕ ਪਾਸੇ ਪ੍ਰਿਤਪਾਲ ਏ, ਇੱਕ ਪਾਸੇ ਜੱਸਾ ਪੱਟੀ ਏ।
ਕਹਿੰਦੇ ਨੇ ਇੱਕ ਪਾਸੇ ਜੱਸਾ ਪੱਟੀ ਤੇ ਇੱਕ ਪਾਸੇ
ਸਿਕੰਦਰ ਸ਼ੇਖ ਮਹਾਰਾਸ਼ਟਰ।
ਪੈ ਗਿਆ। ਹੁਣ ਗਰਮ ਹੋ ਗਏ ਨੇ, ਗਰਮ ਹੋ ਗਏ ਨੇ ਹੁਣ, ਹੁਣ ਗਰਮ ਹੋ ਗਏ ਨੇ, ਹੁਣ ਗਰਮ ਹੋਏ ਨੇ।
ਮੇਰਾ ਸਿਕੰਦਰ ਸ਼ੇਰ ਹੈ।
ਲੈ।
ਮਾੜੀ ਜਿਹੀ ਲਾਈਵ ਦੇ ਵਿੱਚ ਮਈਆਂ ਵੀ ਆਣਗੇ।
ਲੈ।
ਸਾਡੇ ਪਿੰਡ ਦਾ ਮਈਆਂ।
ਕਹਿੰਦੇ ਪੱਟਾਂ ਦਾ ਜ਼ੋਰ ਤੇ ਦੁੱਧ ਚੁੰਘੀਏ, ਇਹਦਾ ਹੁਣ ਪਤਾ ਲੱਗਦਾ। ਲੈ, ਲੈ ਗਿਆ ਬਈ ਸਾਡਾ ਪੇਰੋ ਸ਼ੀਆਂ ਵਾਲਾ।
ਇੱਧਰ ਨੰਨੂ ਤੇ ਇੱਧਰ ਪਾਛੇ
ਨੰਨੂ ਸੈੱਟ ਹੋਏ।
ਟੈ ਟੈ ਟੈ, ਧਰੌਲ ਮਾਰਤੀ ਓਏ, ਧਰੌਲ ਮਾਰਤੀ।
ਮਾਰਦੇ ਨੇ ਜਿੱਦਾਂ ਕੁੱਕੜ ਲੜਦੇ ਆ, ਓਦਾਂ ਲੜਦੇ ਨੇ। ਹੈੱਡ ਐਵੇਂ ਵੱਜਦਾ।
ਗੋਲੂ ਨੇ ਦੱਬ ਲਿਆ, ਦੱਬ ਲਿਆ ਗੋਲੂ ਨੇ, ਡਿਲੀਵਰੀ ਨੇ।
ਵੱਜਦੀ ਆ।
ਡਿਲੀਵਰੀ ਨੇ ਦੱਬ ਲਿਆ, ਲੱਕੀ ਗਰਚੇ ਨੂੰ ਦੱਬ ਲਿਆ, ਜੱਸੇ ਪੱਟੀ ਨੂੰ ਦੱਬ ਲਿਆ, ਓ ਜੱਸੇ ਪੱਟੀ ਨੂੰ ਦੱਬ ਲਿਆ। ਇੱਥੇ ਜ਼ੋਰ ਪਰਖੇ ਜਾਂਦੇ ਨੇ, ਕਹਿੰਦੇ ਨੇ ਸਟੇਡੀਅਮ ਦੇ ਵਿੱਚ ਜ਼ੋਰ ਪਰਖੇ ਜਾਂਦੇ ਨੇ। ਕਿਹਨਾਂ ਨੇ ਦੁੱਧ ਚੁੰਘਿਆ
ਜੇ ਜਿੱਤਦਾ ਤੇ ਉਹਨੂੰ 5 ਲੱਖ ਇਨਾਮ ਦਿੱਤਾ ਜਾਏਗਾ। ਜਿਹੜਾ ਹਾਰਿਆ ਤੇ ਉਹਨੂੰ ਜੁੱਤੀਆਂ ਦਾ ਇਨਾਮ ਦਿੱਤਾ ਜਾਏਗਾ।
ਜਿਹੜਾ ਇਹਨਾਂ ਤੋਂ ਜਿੱਤੇਗਾ, ਉਹਦੀ ਮੀਆਂ ਨਾਲ ਫਾਈਟ ਹੋਵੇਗੀ।
ਹਾਂਜੀ।
ਮੀਆਂ ਵੀ ਝੰਡੀ ਦਾ ਭਲਵਾਨ।
ਕਰਾਈ ਏ ਤੇ ਦੂਜੀ ਵਾਰੀ ਗੋਲੂ ਨਾਲ ਹੋਏਗੀ ਜੇ ਨੰਨੂ ਜਿੱਤਦਾ ਹੈ। ਜੇ ਗੋਲੂ ਜਿੱਤਦਾ ਤੇ ਅੰਗਦ ਨਾਲ ਹੋਏਗੀ।
ਅੰਗਦ ਨੇ, ਉਹ ਅੰਗਦ ਤੇ ਪੈਣੀ ਆ।
ਨਹੀਂ, ਐਕਸ਼ਨ।
ਬਾਬਾ, ਪੁਆਇੰਟਾਂ ਤੇ ਚੱਲਣੀ ਹੈ।
ਛਡਾ ਕੇ।
ਨਾ, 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 ਚੱਲਣ ਦੇ, ਚੱਲਣ ਦੇ, ਚੱਲਣ ਦੇ।
ਲਾਈਵ ਕਰਾ ਛਡਾ ਕੇ।
ਮੇਰੀ ਪ੍ਰੀਤੀ ਨੇ ਮੈਂ ਨਹੀਂ ਪੁੱਟਾ। ਨਾ, ਨਾ।
ਓ ਨਾ, ਨਾ, ਗੁੱਲੂ ਛੱਡੀਂ ਨਾ, ਬੇਇੱਜ਼ਤੀ। ਬਾਬਾ ਲਾਈਵ ਬਣਦੀ ਵੀ, ਛੱਡ ਦੇ।
ਇਹ ਪੈ ਗਈ ਕਹਿੰਦੇ ਲੱਕੀ ਗਰਚੇ ਦੀ।
ਓਏ, ਆਇਓ, ਤੈਨੂੰ ਪੰਪ ਦਿੰਦੇ ਨੇ।
ਓਏ ਅੰਕਲ, ਅਸੀਂ ਪੰਪ ਨਹੀਂ ਦਿੱਤੇਗਾ।
ਲੈ ਗਿਆ ਗੁੱਲੂ, ਲੈ ਗਿਆ, ਲੈ ਗਿਆ, ਲੈ ਗਿਆ। ਧਰੌਲ ਫੜ ਲੈ ਗਿਆ ਕਹਿੰਦੇ ਗੁੱਲੂ ਓਏ। ਆ ਪੈ ਗਿਆ ਕਹਿੰਦੇ।
ਥੱਲੇ ਲੈ ਲਿਆ। ਹੁਣ ਨਹੀਂ ਛੱਡਦਾ ਗੁੱਲੂ।
ਹੁਣ ਆਇਆ ਗੁੱਸੇ 'ਚ।
ਪਾ ਕੇ ਖੇਡਦੇ ਆ। ਹੁਣ ਨਹੀਂ ਛੱਡਦਾ, ਹੁਣ ਨਹੀਂ ਛੱਡਦਾ।
ਓ ਪਰਨਾ ਨਹੀਂ ਲਾਹਣਾ, ਪਰਨਾ ਨਹੀਂ ਲਾਹਣਾ, ਐਵੇਂ ਖੇਡਣਾ। ਹਾਂ, ਵੈਰੀ ਗੁੱਡ ਓਏ, ਮਾਰ ਦੇ ਦਾ ਗੁੱਲੂ।
ਲੱਤ ਨੂੰ ਪੈ ਗੁੱਲੂ, ਲੱਤ ਨੂੰ।
ਨਾ, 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 ਚਲੋ, ਚਲੋ, ਗਲੇ ਨੂੰ ਫੜਨਾ, ਗਲੇ ਨੂੰ। ਚਲੋ, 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 ਚਲੋ। ਜੱਸੇ ਪੱਟੀ, ਜੱਸੇ ਪੱਟੀ। ਜੇ ਤੂੰ ਹਾਰ ਗਿਆ ਗੁੱਲੂ, ਜੱਸੇ ਪੱਟੀ ਦੀ ਬੇਇੱਜ਼ਤੀ ਐ।
ਹਾਂ, ਸਿਕੰਦਰ ਸ਼ੇਖ।
ਓ ਸਿਕੰਦਰ ਸ਼ੇਖ ਨਹੀਂ, ਇੱਧਰ ਲੱਕੀ ਗਰਚਾ ਪਹਿਲੀ ਵਾਰੀ ਥੱਲੇ ਲੈ ਲਿਆ। ਤੇ ਕਹਿੰਦਾ ਪੁਆਇੰਟਾਂ ਤੇ ਆ ਗਈ ਇਹ ਗੇਮ।
ਆਏ ਹਾਏ।
ਪੈਂਟਾਂ ਤੇ ਫੇਰ।
ਕਹਿੰਦੇ ਨੇ ਦੁੱਧ ਕਿਹਨੇ ਚੁੰਘਿਆ, ਅੱਜ ਪਤਾ ਲੱਗੇਗਾ ਮੈਦਾਨਾਂ ਦੇ ਵਿੱਚ। ਚੱਲ।
ਮੇਰੇ ਵੀ ਪਈ ਕੱਲ ਕੀ।
ਚੱਲ, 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 ਚੱਲ। ਚੱਲ, ਤੂੰ ਹੁਣ ਗਰਦਨ ਦੇ ਦੇਣੀ ਉਹਨੂੰ, ਗਰਦਨ ਦੇ ਦੇਣੀ ਐ।
ਕੱਟੇ ਤੋਂ ਗਰਦਨ ਦੇ ਦੇਣੀ। ਇਹ ਕੱਚੀ ਲਾ ਦੇ ਕੱਟੇ ਦੀ।
ਗੁੱਲੂ, ਥੱਲੋਂ ਪਾ, ਥੱਲੋਂ ਪਾ।
ਰੂਬਲ ਖੰਨਾ, ਰੂਬਲ ਖੰਨੇ ਨੇ ਲੈ ਲਿਆ, ਕਹਿੰਦੇ ਰੂਬਲ ਖੰਨੇ ਨੇ ਲੈ ਲਿਆ, ਗੁੱਸੇ ਨਾਲ, ਗੁੱਸੇ ਨਾਲ ਲੈ ਲਿਆ, ਘੁਮਾਤਾ। ਓ ਬਾਬਾ, ਤੂੰ ਬਾਬਾ ਖੇਡ ਲੈਣ ਦੇ ਬਾਬਾ, 2 ਮਿੰਟ ਰੁਕ ਜਾ, ਚੁੱਪ ਕਰ ਜਾ। ਨਹੀਂ ਫੜਦੇ, ਜਵਾਕ ਈ ਨੇ ਇੱਥੇ, ਕੋਈ ਗਲ। ਲੈ ਗਿਆ, ਲੈ ਗਿਆ, ਲੈ ਗਿਆ, ਦੱਬ ਲਿਆ, ਦੱਬ ਲਿਆ ਬੱਗੇ ਸ਼ੇਰ ਨੇ।
ਓਏ, ਇਹ ਫੜ, ਇਹਦੀ ਲੱਤ ਫੜ ਤੂੰ।
ਗੁੱਲੂ, ਗੁੱਲੂ, ਤੂੰ ਅੱਗੇ ਫੇਡੀ ਮਾਰੀ ਸੀ ਉਹਦੀ। ਉਧਰ ਵੀ ਵੇਖ ਕੇ ਜੰਗ ਗਿਆ, ਜੰਗ ਸ਼ੁਰੂ ਹੋ ਗਿਆ।
ਉਹ ਤੁਸੀਂ ਪਹਿਲਾਂ ਦੱਸੋ, ਤੁਸੀਂ ਵਿੱਚ ਕੀ ਧਾਰਾਂ ਲੈਣੀਆਂ ਨੇ, ਉਹ ਜੇ ਘੋਲਦੇ ਨੇ ਤੇ।
ਲੈ ਗਿਆ, ਕਰੰਟ ਆ ਗਿਆ, ਕਰੰਟ ਆ ਗਿਆ, ਕਰੰਟ ਆ ਗਿਆ, ਕਰੰਟ ਆ ਗਿਆ।
ਓਏ, ਆ ਤੂੰ ਜੱਦਾ ਜ਼ਿਆਦੇ ਪ੍ਰਧਾਨ ਬਣੇ ਆ। ਪਿੱਛੇ ਹੋ।
ਇਹ ਰੈਫਰੀ ਆ, ਉਹ ਰੈਫਰੀ।
ਪਿੱਛੇ ਹੋ ਜਾ। ਰੈਫਰੀ ਰੂਫਰੀ ਨਹੀਂ। ਬਾਹਰ ਹੋ ਜਾ।
ਰੇਤਾ ਜਾਓ, ਰੇਤਾ ਜਾਓ, ਰੇਤਾ।
ਕਿਸੇ ਨੇ ਨਹੀਂ ਕਰਨੀ। ਭਰਾਵਾ, ਸਾਈਡ ਤੇ ਹੋ ਜਾ।
ਓ ਲਾ ਤੀ ਐ, ਓ ਜੱਸੇ ਪੱਟੀ ਨੇ ਲਾ ਤੀ।
ਪਏਗੀ, ਪਏਗੀ ਹੁਣ ਤੇ।
ਰੈਫਰੀ।
ਬਾਹਰ ਹੋ ਜਾ, ਕੋਈ ਰੈਫਰੀ ਰੂਫਰੀ ਨਹੀਂ।
ਬਾਹਰ ਹੋ ਜਾ। ਜੇ ਸੱਟ, ਨਾ, ਨਾ, ਮੈਂ ਨਹੀਂ ਜਾਣਾ ਜੂਣਾ।
ਬਾਹਰ ਹੋ ਜਾ। ਮੈਂ ਤੈਨੂੰ ਢਾਹ ਲੈਣਾ।
ਏ ਚੱਲ, ਚੱਲ, ਚੱਲ। ਰੂਬਲ ਖੰਨੇ ਨੇ ਲੈ ਲਿਆ, ਰੂਬਲ ਖੰਨੇ ਨੇ ਲੈ ਲਿਆ।
ਬਾਹਰ ਪਿੱਛੇ ਜਾ, ਪਿੱਛੇ ਜਾ। ਪਿੱਛੇ ਹੋ ਜਾ, ਪਿੱਛੇ ਹੋ ਜਾ।
ਜ਼ੋਰ ਪੂਰਾ ਲੱਗਾ, ਜ਼ੋਰ ਪੂਰਾ ਲੱਗਾ ਕਹਿੰਦੇ ਨੇ। ਓ ਮਾਰਿਆ, ਏ ਪਿੱਠ ਲਾ ਦੇ, ਲਾ ਦੇ ਪਿੱਠ। ਪਿੱਠ ਲਾ, ਪਿੱਠ ਲਾ, ਪਿੱਠ ਲਾ ਦੇ।
ਬਸ ਓਏ।
ਪਿੱਠ ਲਾਣੀ ਬਾਬਾ, ਪਿੱਠ ਲਾਣੀ ਐ।
ਉਹ ਪਿੱਛੇ ਹੋ ਜਾ।
ਉਰੇ ਆ ਜਾ।
ਚੱਲ ਇੱਧਰ।
ਉਰੇ ਤੂੰ ਜਾ। ਇਹ ਜੱਸੇ ਪੱਟੀ ਨੇ ਜਿੱਤ ਹਾਸਲ ਕੀਤੀ ਐ।
ਇੱਧਰ ਫੋਕਾ ਮਾਰ, ਇੱਧਰ ਫੋਕਾ ਮਾਰ, ਰੋਟੀਆਂ ਖਾਣ।